ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਰਾਜਪੁਰਾ ਵਿਖੇ ਬੀਤੀ ਰਾਤ ਚੋਰਾਂ ਨੇ ਸੇਵਾ ਮੁਕਤ ਪੁਲਿਸ ਮੁਲਾਜ਼ਮ ਦੇ ਘਰ ਤੇ ਹਮਲਾ ਕਰ ਦਿੱਤਾ। ਪਿੰਡ ਰਾਜਪੁਰਾ ਵਿਖੇ ਅਣਪਛਾਤੇ ਚੋਰ ਇੱਕ ਘਰ ਦੀ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਅਤੇ ਬੈੱਡਰੂਮਾਂ ਵਿੱਚੋਂ ਲੱਖਾਂ ਦਾ ਸੋਨਾ ਤੇ ਨਕਦੀ ਚੋਰੀ ਕਰਕੇ ਲੈ ਗਏ। ਘਟਨਾ ਸਮੇਤ ਸੇਵਾ ਮੁਕਤ ਪੁਲਿਸ ਮੁਲਾਜ਼ਮ ਅਤੇ ਉਸ ਦੀ ਪਤਨੀ ਘਰ ਵਿੱਚ ਇਕੱਲੇ ਸਨ ਤੇ ਉਹਨਾਂ ਨੂੰ ਸਵੇਰੇ ਚੋਰੀ ਹੋਣ ਦਾ ਪਤਾ ਲੱਗਿਆ। ਘਟਨਾ ਸੰਬੰਧੀ ਦਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਪਿੰਡ ਰਾਜਪੁਰਾ, ਜੋ ਕਿ ਪੰਜਾਬ ਪੁਲਿਸ ਦੇ ਬਤੌਰ ASI ਸੇਵਾ ਮੁਕਤ ਹੋਇਆ ਹੈ, ਨੇ ਦੱਸਿਆ ਕਿ ਉਸ ਨੇ ਆਪਣੀ ਪਤਨੀ ਨਾਲ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਲਈ ਜਾਣਾ ਸੀ। ਇਸ ਲਈ ਉਸ ਨੂੰ ਬੁੱਧਵਾਰ ਸਵੇਰੇ ਉੱਠ ਕੇ ਦਵਿੰਦਰ ਸਿੰਘ ਨੇ ਜਦੋਂ ਕਿ ਉਸ ਦੀ ਪਤਨੀ ਬੈੱਡਰੂਮ ਦਾ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਦਰਵਾਜ਼ਾ ਅੰਦਰੋਂ ਬੰਦ ਸੀ। ਦੱਸਿਆ ਉਸਨੇ ਘਰ ਦੇ ਪਿਛਲੇ ਪਾਸੇ ਜਾ ਕੇ ਦੇਖਿਆ ਤੇ ਬੈੱਡਰੂਮ ਦੀ ਖਿੜਕੀ ਤੇ ਲੋਹੇ ਦੀ ਗਰਿੱਲ ਉਖੜੀ ਹੋਈ ਸੀ ਅਤੇ ਬੈੱਡਰੂਮ ਅੰਦਰ ਪਿਆ ਸਾਰਾ ਸਮਾਨ ਖਿਲਰਿਆ ਪਿਆ ਸੀ। ਇਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਘਰ ਵਿੱਚ ਚੋਰੀ ਹੋਈ ਹੈ। ਦਵਿੰਦਰ ਅਨੁਸਾਰ ਮੁੱਢਲੀ ਜਾਂਚ ਦੌਰਾਨ ਬੈੱਡਰੂਮ 'ਚ ਪਈ ਅਲਮਾਰੀ ਤੇ 7 ਲੱਖ ਦੇ ਤੇ 8 ਤੋਲੇ ਸੋਨਾ ਤੇ 60-70 ਹਜ਼ਾਰ ਰੁਪਏ ਨਕਦੀ ਗਾਇਬ ਸੀ। ਦਵਿੰਦਰ ਨੇ ਦੱਸਿਆ ਕਿ ਬਦਮਾਸ਼ਾਂ ਨੇ ਚੋਰਾਂ ਨੇ ਪਿਛਲੇ ਪਾਸਿਓਂ ਅੰਦਰ ਦਾਖਲ ਹੋਏ ਤੇ ਬੈੱਡਰੂਮ ਨੂੰ ਅੰਦਰੋਂ ਤਾਲਾ ਲਗਾ ਕੇ ਬੜੀ ਆਸਾਨੀ ਨਾਲ ਚੋਰੀ ਨੂੰ ਅੰਜਾਮ ਦਿੱਤਾ। ਘਟਨਾ ਮਿਲਣ ਤੇ ਪੁਲਿਸ ਨੇ ਮੌਕੇ ਤੇ ਜਾਇਜ਼ਾ ਲਿਆ। ਚੌਂਕੀ ਇੰਚਾਰਜ ਬਲਜੀਤ ਸਿੰਘ ਨੇ ਦੱਸਿਆ ਕਿ ਚੋਰਾਂ ਬਾਰੇ ਸੁਰਾਗ ਲੱਭਣ ਲਈ ਫੋਰੈਂਸਿਕ ਮਾਹਿਰਾਂ ਦੀ ਮਦਦ ਲਈ ਜਾ ਰਹੀ ਹੈ। ਘਰ ਦੇ ਆਲੇ ਦੁਆਲੇ CCTV ਕੈਮਰਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਇਹ ਨਾ ਗੱਲ ਕਹੀ।
ਮੇਰਾ ਨਾਮ ਕਰਮ ਸਿੰਘ ਹੈ ਜੀ, ਪਿਤਾ ਦਾ ਨਾਮ ਅਮਰੀਕ ਸਿੰਘ ਆ, ਮੈਂ ਆਰਮੀ ਚੋਂ ਰਿਟਾਇਰ ਹਾਂ। ਇਹ ਮੇਰੇ ਬ੍ਰਦਰ ਨੇ ASI, ਇਹ ਪੰਜਾਬ ਪੁਲਿਸ ਚੋਂ ਰਿਟਾਇਰ ਹੋਏ ਨੇ। ਇਹਨਾਂ ਦੇ ਰਾਤ ਜਾਣੀ ਕਿ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਆ, ਜਿਹੜੇ ਚੋਰੀ ਹੋਈ ਆ। ਵੈਸੇ ਤਾਂ ਇਹ ਕਿਸੇ ਭੇਤੀ ਦਾ ਕੰਮ ਆ, ਬਾਕੀ ਪ੍ਰਸ਼ਾਸਨ ਦੀ ਵੀ ਬਣਦੀ ਹੈ ਕਾਰਵਾਈ ਇਹਨਾਂ ਦੇ ਕਰਨ ਦੀ, ਕਿਉਂਕਿ ਨਸ਼ੇੜੀ ਜ਼ਿਆਦੇ ਹੋ ਰਹੇ ਨੇ ਅੱਜ ਕੱਲ੍ਹ। ਇਹਨਾਂ ਦੇ ਨਕੇਲ ਕਸੀ ਜਾਵੇ, ਕਿਉਂਕਿ ਪ੍ਰਸ਼ਾਸਨ ਜੇ ਇਹਨਾਂ ਤੇ ਨਕੇਲ ਪਾਊਗਾ ਤਾਂ ਆਪਣਾ ਬਚਤ ਹੋ ਸਕਦੀ ਆ, ਨਹੀਂ ਤਾਂ ਹੁਣ ਇਹ ਨਾਲ ਦੇ ਕਮਰੇ 'ਚ ਸੁੱਤੇ ਪਏ ਨੇ, ਇਹਨਾਂ ਨੂੰ ਭਿਣਕ ਨਹੀਂ ਲੱਗਣ ਦਿੱਤੀ ਇਹਨਾਂ ਨੇ। ਨਸ਼ੇੜੀਆਂ ਦੀ ਕੰਮ ਨੇ ਇਹ। ਜੇ ਪ੍ਰਸ਼ਾਸਨ ਨਹੀਂ ਇਹਨਾਂ ਤੇ ਨਸ਼ੇੜੀਆਂ ਤੇ ਕਾਰਵਾਈ ਕਰੂਗਾ, ਫਿਰ ਅੱਗੇ ਤਾਂ ਹੁਣ ਬੰਦੇ ਪਏ ਨੇ ਉਰੇ, ਇਹ ਤਾਂ ਦਿਨੇ ਆ ਕੇ ਵੀ ਡਾਕੇ ਮਾਰਨੇ ਸ਼ੁਰੂ ਕਰ ਦੇਣਗੇ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਘੱਟੋ ਘੱਟ 7-8 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ। ਪੰਜੀ ਪੰਜੀ ਕਰਕੇ ਪਤਾ ਨਹੀਂ ਕਿਵੇਂ ਜੋੜੀ ਸੀ ਇਹਨਾਂ ਨੇ। 24, 25, 32 ਸਾਲ ਇਹਨਾਂ ਨੇ ਪੰਜਾਬ ਪੁਲਿਸ ਦੀ ਨੌਕਰੀ ਕਰੀ ਆ। ਪੰਜੀ ਪੰਜੀ ਕਰਕੇ ਜੋੜ ਕੇ ਤਾਂ ਉਰੇ ਤੱਕ ਪਹੁੰਚੇ ਜੀ। ਉਹੀ ਸਾਰਾ 2 ਘੰਟੇ 'ਚ ਇਕੱਠਾ ਕਰਕੇ ਲੈ ਗਏ ਉਹ।
ਕਰਨ ਜੀ, ਅਗਰ ਗੱਲ ਕਰੀਏ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਸੁਰੱਖਿਅਤ ਨਹੀਂ ਤਾਂ ਆਮ ਲੋਕਾਂ ਨੂੰ ਕਿੰਨਾ ਕੁ ਤੁਸੀਂ ਦੇਖਦੇ ਹੋ?
ਆਮ ਲੋਕ ਕਿਹੜੇ ਸੁਰੱਖਿਆ ਨੇ ਜੀ? ਹੁਣ ਤਾਂ ਉਹ ਤੁਸੀਂ ਉਹ ਦਿਮਾਗ 'ਚ ਹੀ ਕੱਢ ਦਿਓ। ਹੁਣ ਤਾਂ ਦਿਨੇ ਹੁਣ ਤੁਹਾਡੇ ਸਾਹਮਣੇ ਆ, ਹੁਣ ਗਾਜਰਾਂ ਵਾਂਗੂ ਅੱਜ ਕੱਲ ਵੱਢ ਟੋਕਾ ਕਰਕੇ ਲੰਘ ਜਾਂਦੇ ਨੇ। ਅੱਜ ਕੱਲ ਤਾਂ ਪ੍ਰਸ਼ਾਸਨ ਦੀ ਕੋਈ ਹੈ ਹੀ ਨਹੀਂ। ਇਹ ਬਾਕੀ ਸਰਕਾਰਾਂ ਇਹੋ ਜਿਹੀਆਂ ਆ ਗਈਆਂ ਹੁਣ, ਨਲਾਇਕ ਸਰਕਾਰਾਂ ਨੇ। ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਔਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਕੋਈ ਰਾਤ ਨੂੰ ਪੀਸੀਆਰ ਘੁੰਮਦੀ ਹੋਵੇ, ਪੈਟਰੋਲਿੰਗ ਹੁੰਦੀ ਹੋਵੇ ਪਿੰਡਾਂ ਦੇ ਵਿੱਚ। ਮਤਲਬ ਹੀ ਨਹੀਂ ਹੈਗਾ ਕੋਈ ਵੀ ਚੋਰ ਚਪੱਕਾ ਕੋਈ ਐਵੇਂ ਆ ਜੇ। ਰਾਤ ਨੂੰ ਪੰਜਾਬ ਪੁਲਿਸ ਵਗੈਰਾ ਜਿਵੇਂ ਆਪਣੇ ਲਾਏ ਹੋਏ ਨੇ, ਰਾਤ ਨੂੰ ਪੈਟਰੋਲਿੰਗ ਹੋਣੀ ਚਾਹੀਦੀ ਆ, ਪਹਿਰੇ ਲੱਗਣੇ ਚਾਹੀਦੇ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ ਵੀ ਜਿਹੜੇ ਚੋਰ ਚਪੱਕੇ ਨੇ ਇਹਨਾਂ ਤੇ ਸਖਤ ਕਾਰਵਾਈ ਕਰੀ ਜਾਵੇ ਤੇ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਇਹੀ ਆ ਵੀ ਰਾਤ ਨੂੰ ਪੀਸੀਆਰ ਘੁੰਮਣੀ ਚਾਹੀਦੀ ਆ ਪਿੰਡਾਂ ਦੇ ਵਿੱਚ ਵੀ ਤੇ ਬਾਕੀ ਪਹਿਰੇ ਲੱਗਣੇ ਚਾਹੀਦੇ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਦਵਿੰਦਰ ਸਿੰਘ, ਪਿੰਡ ਰਾਜਪੁਰਾ।
ਕੀ ਕੰਮ ਕਰਦੇ ਹੋ?
ਮੈਂ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਰਿਟਾਇਰ ਹੋਇਆ।
ਜੀ, ਅੱਜ ਕੀ ਘਟਨਾ ਹੋਈ ਤੇ ਕਿੰਨੇ ਕੁ ਵਜੇ ਤੁਸੀਂ ਰਾਤ ਪਏ ਸੀ?
ਘਟਨਾ ਕੀ, ਰਾਤ ਅਸੀਂ ਦੋਵੇਂ ਮੀਆਂ ਬੀਬੀ ਰਾਤ ਨੂੰ 8 ਕੁ ਵਜੇ, 8, 8:30 ਵਜੇ ਰੋਟੀ ਖਾ ਕੇ ਪੈ ਗਏ ਸੀ। ਬੱਚੇ ਗਏ ਨੇ ਬਾਹਰ ਤੇ ਸਵੇਰੇ ਜਦ 4 ਕੁ ਵਜੇ ਉੱਠੇ, ਅਸੀਂ ਜਾਣਾ ਸੀ ਇਹ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਸਵੇਰੇ 4 ਕੁ ਵਜੇ ਘਰ ਦੇ ਉੱਠੇ, ਜਦ ਦੇਖਿਆ ਲੌਕ ਲੱਗਿਆ ਪਿਆ ਸਾਡੇ ਜਿਹੜਾ ਦੂਸਰੇ ਬੈੱਡਰੂਮ 'ਚ। ਘਰਦਿਆਂ ਨੇ ਮੈਨੂੰ ਉਠਾਲਿਆ ਵੀ ਉਹ ਬੈੱਡਰੂਮ ਦਾ ਲੌਕ ਲੱਗਿਆ ਪਿਆ। ਉਹਨਾਂ ਨੇ ਉਠਾਲ ਕੇ ਜਦ ਮੈਨੂੰ ਪੁੱਛਿਆ ਵੀ ਇਹ ਲੌਕ ਕਿਹਨੇ ਲਾਇਆ, ਜਦ ਮੈਂ ਆ ਕੇ ਚੈੱਕ ਕੀਤਾ ਤਾਂ ਲੌਕ ਲੱਗਿਆ ਪਿਆ ਸੀ। ਤਾਂ ਸਾਡਾ ਦਿਮਾਗ ਵੈਸੇ ਹੀ ਘੁੰਮ ਗਿਆ ਵੀ ਇਹ ਲੌਕ ਕਿਹਨੇ ਲਾਇਆ। ਤਾਂ ਮੈਂ ਬਾਹਰ ਦੀ ਜਾ ਕੇ ਪਿਛਲੀ ਗੈਲਰੀ ਵਿੱਚ ਜਾ ਕੇ ਦੇਖਿਆ ਤਾਂ ਗਰਿੱਲ ਪੱਟ ਕੇ ਚੋਰਾਂ ਨੇ ਅੰਦਰ ਐਂਟਰ ਹੋ ਕੇ ਸਾਰਾ ਸਮਾਨ ਚੋਰੀ ਕਰਕੇ ਸਾਡਾ ਲੈ ਗਏ।
ਗਰਿੱਲ ਕੋਈ ਖੜਕਾ ਵਗੈਰਾ ਨਹੀਂ ਪਤਾ ਲੱਗਿਆ?
ਕੋਈ ਖੜਕੇ ਦਾ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਅਗਲੇ ਬੈੱਡਰੂਮ 'ਚ ਅਸੀਂ ਪਏ ਸੀ, ਉੱਥੋਂ ਕੋਈ ਪਤਾ ਨਹੀਂ ਲੱਗਿਆ, ਪੱਖੇ ਦੀ ਆਵਾਜ਼ ਕਰਕੇ ਪਤਾ ਹੀ ਨਹੀਂ ਲੱਗਿਆ।
ਹਾਂ, ਤੁਹਾਨੂੰ ਕਿੰਨੇ ਕੁ ਅੰਦਾਜ਼ਾ ਲੱਗਦਾ ਵੀ ਰਾਤ ਚੋਰੀ ਹੋਈ ਹੈ ਜੀ?
ਸਾਨੂੰ ਤਾਂ ਸਵੇਰੇ 4 ਕੁ ਵਜੇ ਉੱਠੇ ਹਾਂ ਅਸੀਂ, ਘਰ ਦੇ ਉੱਠੇ ਸੀ, ਸਵੇਰੇ ਜਾਣਾ ਸੀ ਬਾਬਾ ਜੀ ਦੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਤੇ ਸਵੇਰੇ ਉੱਠ ਕੇ ਪਤਾ ਲੱਗਿਆ ਸਾਨੂੰ।
ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਕੇ ਗਏ?
ਨੁਕਸਾਨ ਘੱਟ ਤੋਂ ਘੱਟ ਹੋ ਗਿਆ ਸਾਡਾ ਜੀ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਕਿੰਨਾ ਕੁ ਕੈਸ਼ ਜਾਂ ਸੋਨਾ?
ਕੈਸ਼ ਦੀ ਬੇਟੀ ਦਾ ਪਿਆ ਜੀ 50-60 ਕੁ ਹਜ਼ਾਰ ਰੁਪਈਆ ਇੱਥੇ, ਉਹ ਲੈ ਗਏ। ਬਾਕੀ ਸੋਨਾ ਸੀ, ਜ਼ਿਆਦਾਤਰ ਸੋਨਾ ਹੀ ਸੀ ਮੇਰਾ, ਉਹ ਲੈ ਗਏ ਚੱਕ ਕੇ ਸਾਰਾ ਕੁਛ।
ਕੋਈ ਮਾੜਾ ਮੋਟਾ ਕੋਈ ਸ਼ੱਕ ਸੁਭਾ ਹੋਵੇ ਕਿਸੇ ਨਾਮ ਹੈ ਜੀ?
ਮੇਰਾ ਐਸਆਈ ਬਲਜੀਤ ਸਿੰਘ, ਚਾਰ ਚੌਂਕੀ ਕਾਲਾ ਝਾੜ।
ਸਰ, ਇੱਕ ਉਰੇ ਰਾਜਪੁਰੇ ਪਿੰਡ ਚੋਰੀ ਹੋਈ ਹੈ, ਕਿਵੇਂ ਕੀ ਗੱਲਬਾਤ ਹੋਈ?
ਜੀ ਹਾਂ, ਸਾਨੂੰ ਸਵੇਰੇ ਇਤਲਾਹ ਮਿਲੀ ਕਰੀਬ 7 ਵਜੇ, ਦਵਿੰਦਰ ਸਿੰਘ ਨੇ ਦਿੱਤੀ ਵੀ ਉਹਦੇ ਘਰ ਜਿਹੜਾ ਖੇਤਾਂ ਦੇ ਪਿੰਡ ਤੋਂ ਬਾਹਰ ਹੈ ਤੇ ਇਹਦੀ ਪਿੱਠ ਖੇਤਾਂ ਵੱਲ ਲੱਗਦੀ ਹੈ, ਵੀ ਉੱਥੇ ਰਾਤ ਚੋਰੀ ਹੋਈ ਹੈ। ਜਦੋਂ ਅਸੀਂ ਆ ਕੇ ਮੌਕਾ ਦੇਖਿਆ ਤਾਂ ਪਿੱਛੋਂ ਗਰਿੱਲ ਰਾਹੀਂ ਜਿਹੜਾ ਤੋੜ ਕੇ ਅੰਦਰ ਕੋਈ ਦਾਖਲ ਹੋਣਾ ਪੈ ਗਿਆ।
ਇਹਦੇ ਅਸੀਂ ਜਿਹੜੀਆਂ ਟੈਕਨੀਕਲ ਟੀਮਾਂ, ਫਿੰਗਰਪ੍ਰਿੰਟ ਵਗੈਰਾ ਉਹ ਆ ਚੁੱਕੇ ਨੇ, ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿੰਨਾ ਕੁ ਨੁਕਸਾਨ ਦੀ ਜਾਣਕਾਰੀ ਉਸ ਮੁੰਡਾ ਦੀ?
ਫਿਲਹਾਲ ਤਾਂ ਪਰਿਵਾਰ ਵੱਲੋਂ ਜਿਹੜਾ ਚੈੱਕ ਕਰਕੇ ਦੱਸਿਆ ਜੋ, ਹਲੇ ਅਸੀਂ ਉਹਨਾਂ ਨੂੰ ਛੇੜਛਾੜ ਨਹੀਂ ਸੀ ਕਰਨ ਦਿੱਤੀ, ਕਿਉਂਕਿ ਟੀਮਾਂ, ਫਿੰਗਰਪ੍ਰਿੰਟ ਟੀਮ ਆਈ ਹੋਈ ਹੈ। ਉਸ ਤੋਂ ਬਾਅਦ ਹੀ ਉਹ ਦੇਖਣਗੇ ਵੀ ਕੀ ਉਹਦਾ ਸਮਾਨ ਚੋਰੀ ਹੋਇਆ, ਕੀ ਰਹਿ ਗਿਆ, ਕੀ ਪਿਆ ਸੀ।
ਸਰ, ਲੱਗਦਾ ਨਹੀਂ ਵੀ ਜਿਵੇਂ ਚੋਰਾਂ ਨੂੰ ਕੋਈ ਬੇਖੌਫ ਹੋਏ ਖੜੇ ਨੇ, ਵੀ ਇੰਨਾ ਵੀ ਡਰ ਡਰ ਭੌਰ ਨਹੀਂ ਲੱਗ ਰਿਹਾ ਜੀ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ ਬੇਖੌਫ ਵਾਲੀ ਤੇ, ਪਰੰਤੂ ਸਾਡੀਆਂ ਗਸ਼ਤਾਂ ਵੀ ਚੱਲਦੀਆਂ ਰਾਤ ਨੂੰ। ਫਿਰ ਵੀ ਚਲੋ ਇਹ ਗਾਇਬ ਗਾਇਬ ਉਹਨਾਂ ਹਨੇਰੇ ਦਾ ਫਾਇਦਾ ਉਠਾ ਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਲਦੀ ਇਹਨੂੰ ਟਰੇਸ ਕਰ ਲਾਂਗੇ।
ਪਿੰਡ ਵਾਲਿਆਂ ਵੱਲੋਂ ਕਿਹਾ ਯਾਰ ਵੀ ਪੀਸੀਆਰ ਵਗੈਰਾ ਦੇ ਵੀ ਅਗਰ ਗੇੜੇ ਮਾਰੇ ਜਾਣ ਵੀ ਚਲੋ ਥੋੜਾ ਮੋਟਾ ਵੀ ਲੋਕਾਂ ਨੂੰ।
ਤੇ ਰਾਤ ਨੂੰ ਵੀ ਤੇ ਪੱਕੀ ਵੀ ਜਾਂ ਉਹ ਤੋਂ ਇਲਾਵਾ ਮੈਂ ਵੀ ਗਸ਼ਤ ਜਾਂਦੇ ਸੀ ਰਾਤ ਨੂੰ, ਤੇ ਬਾਕੀ ਕੈਮਰੇ ਅਸੀਂ ਦੇਖ ਰਹੇ ਹਾਂ, ਟੀਮਾਂ ਲੱਗੀਆਂ ਹੋਈਆਂ ਨੇ ਜੀ, ਜੋ ਵੀ ਸੁਰਾਗ ਲੱਗਦਾ ਉਹਦੇ ਮੁਤਾਬਕ ਜਲਦੀ ਇਹਨੂੰ ਟਰੇਸ ਕਰ ਲਾਂਗੇ।